ਸਾਲ ਬਾਅਦ ਮੇਲਾ ਲੱਗਦਾ ਜੀ। ਇੱਥੇ ਹੁਣ ਦੇਖੋ ਤੁਸੀਂ ਕਿੰਨਾ ਕਿੰਨਾ ਪਾਣੀ ਖੜਾ ਹੈ। ਗੰਦਗੀ ਹੈ। ਆਹ ਦਿੱਤਾ ਪ੍ਰਮਾਤਮਾ ਨੇ, ਲੋਕਾਂ ਨੇ, ਆਪਾਂ ਇਹਨੂੰ ਪੱਕਾ ਕਰ ਦਾਂਗੇ, ਇਹਦੇ ਵਿੱਚ ਲੋਕ ਟਾਇਲ ਲਾ ਦਾਂਗੇ ਜੀ। ਇੱਕ ਪਲਾਨ ਦੇ ਵਿੱਚ ਪੰਜ ਮੇਲੇ ਆਉਂਦੇ ਆ ਮੇਰੇ ਪਿੰਡ ਦੇ ਵਿੱਚ। ਇੱਕ ਨਰਕ ਭਰੀ ਜ਼ਿੰਦਗੀ ਵਾਲਾ ਕੰਮ ਹੋ ਜਾਂਦਾ ਹੈ। ਬਾਹਰੋਂ ਲੋਕ ਚਲੋ ਕੱਪੜੇ ਲੀੜੇ ਪਾ ਕੇ ਆਪਾਂ ਬਾਹਰੋਂ ਚੰਗੇ ਆਉਂਦੇ ਆ, ਇੱਥੇ ਉਹਨਾਂ ਦੇ ਗਾਰੇ 'ਚ, ਕੂੜੇ 'ਚ, ਰੇਤੇ 'ਚ ਕੱਪੜੇ ਲਿਬੜ ਜਾਂਦੇ ਆ। ਸਾਰੇ ਪਿੰਡ ਦੇ ਵਿੱਚ ਲੋਕ ਟਾਇਲ ਪਾ ਦਾਂਗੇ, ਕਿਤੇ ਤੁਹਾਨੂੰ ਰੇਤਾ ਨਹੀਂ ਮਿਲਣਾ।
ਹਾਲ ਤਾਂ ਬਹੁਤ ਬੁਰਾ ਸਾਡਾ ਉਰੇ ਜੀ। ਆਹ ਦੇਖ ਲਓ ਜੀ ਕੀ ਹਾਲ ਹੋ ਰਿਹਾ ਹੈਗਾ। ਕੋਈ ਗੌਰ ਨਹੀਂ ਕਰਦੇ ਜੀ, ਸਾਰਿਆਂ ਦੇ ਪੈਰ ਲਿਬੜ ਕੇ ਜਾਂਦੇ, ਡਿੱਗ ਜਾਂਦੇ ਨੇ, ਮੋਟਰਸਾਈਕਲ ਦੇ ਪੜਨ ਵਾਲੇ ਜਵਾਕ ਜਾਂਦੇ ਨੇਗੇ, ਉਹਨਾਂ ਦਾ ਬੁਰਾ ਹਾਲ ਹੈ ਜੀ।
ਡੇਲੀ ਇੱਥੇ ਰਹਿਣਾ ਜੀ, ਉਹ ਸਭ ਤੋਂ ਵੱਧ ਦੁਖੀ ਨੇ। ਸਕੂਲ ਵਾਲੇ ਬੱਚੇ ਵੀ ਲੰਘਦੇ ਆ, ਉਹਨਾਂ ਦੀਆਂ ਸਵੇਰੇ ਵਰਦੀਆਂ ਖਰਾਬ ਹੋ ਜਾਂਦੀਆਂ। ਦੇਖੋ, ਲੋਕ ਟਾਇਲ ਦਾ ਤਾਂ ਅਸੀਂ ਪੱਕੀ ਕਰਦੇ ਆ। ਦੇਖੋ, ਸ਼ੈੱਡ ਪਿਆ ਅਧੂਰਾ, ਸ਼ੈੱਡ ਵੀ ਪਾ ਦਈਏ।
ਖੰਗੂੜਾ ਸਾਹਿਬ ਜੀ, ਤੁਸੀਂ ਇੰਨੇ ਵਾਅਦੇ ਕਰਤੇ ਵੀ ਜੇ ਸਰਪੰਚੀ ਦੀ ਚੋਣ ਲੋਕ ਮੈਨੂੰ ਚੁਣਦੇ ਨੇ, ਮੈਂ ਵਾਟਰ ਬਾਕਸ ਵੀ ਬਣਾ ਦੂੰ ਤੇ ਵੀ ਲੋਕ ਟਾਇਲ ਪਵਾ ਦਾਂਗੇ, ਇੰਨਾ ਕੰਮ ਕਿਵੇਂ ਕਰਾਉਂਗੇ?
ਦੇਖੋ ਜੀ, ਜਦੋਂ ਆਪਾਂ ਮਨ ਦੇ ਵਿੱਚ ਕੋਈ ਸ਼ਰਧਾ ਲੈ ਕੇ ਚੱਲ ਪਏ, ਕੰਮ ਸਾਰੇ ਬਣ ਜਾਂਦੇ ਆ। ਜਦੋਂ ਦਿਲ ਸਾਫ਼ ਹੈ ਨਾ, ਕੰਮ ਕੋਈ ਨਹੀਂ ਰਹਿੰਦਾ ਹੁੰਦਾ, ਕੰਮ ਸਾਰੇ ਬਣ ਜਾਂਦੇ ਆ। ਇਸੇ ਸਮੇਂ ਦੇ ਵਿੱਚ ਸੱਤ ਪ੍ਰਧਾਨ ਜੀ, ਰਾਜਾ ਸਹਾਰਨ ਜੀ, ਇਹ ਦੇਖੋ ਜੀ ਕਬੱਡੀ ਦੇ ਚੈਂਪੀਅਨ ਹੁੰਦੇ ਸੀ। ਬਲਜੀਤ ਹੋ ਗਿਆ ਜੀ ਆਪਣਾ ਔਰ ਫੌਜੀਆਂ ਦਾ, ਉਸ ਟਾਈਮ ਇਹ ਚੈਂਪੀਅਨ ਹੁੰਦੇ ਸੀ, ਉਦੋਂ ਸਾਰਾ ਗਰਾਊਂਡ ਵੀ ਸੀ ਤੇ ਖੇਡਦੇ ਵੀ ਸੀ। ਨਾ ਤਾਂ ਦੇਖੋ ਜੀ ਐਡਾ ਪਿੰਡ ਹੈ, ਨਾ ਤਾਂ ਇੱਥੇ ਖਿਡਾਰੀ ਰਿਹਾ। ਖਿਡਾਰੀ ਕਿੱਥੋਂ ਹੋਊ ਜੀ, ਗਰਾਊਂਡ ਹੀ ਨਹੀਂ ਹੈਗਾ। ਹਾਕੀ ਦਾ ਗਰਾਊਂਡ ਬਣਾਵਾਂਗੇ, ਜੋ ਕਿ ਬਾਹਰੋਂ ਟੀਮਾਂ ਆ ਕੇ ਇੱਥੇ ਖੇਡਣ, ਕਹਿਣ ਵੀ ਸ਼ਾਹਅਲੀ ਦੇ ਵਿੱਚ ਕੋਈ ਵਿਕਾਸ ਹੋਇਆ, ਕਾਹਦੀ ਸੈਟਿੰਗ ਬਣ ਗਈ। ਕ੍ਰਿਕਟ ਦੇ ਬੱਚੇ ਬਹੁਤ ਨੇ ਆਪਣੇ ਪਿੰਡ ਦੇ ਵਿੱਚ।
ਠੀਕ ਹੈ।
ਹਾਂ, ਕਿਤੇ ਕ੍ਰਿਕਟ ਦਾ ਗਰਾਊਂਡ ਵੀ ਅਲੱਗ ਤੋਂ ਬਣਾ ਦਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਵਾਟਰ ਬਾਕਸ ਲਵਾਵਾਂਗੇ, ਜਿਹਦੇ ਵਿੱਚ ਕਿ 500-700 ਫੁੱਟ ਦੇ ਲਵਾਵਾਂਗੇ, ਜਿਹਦਾ ਪਾਣੀ ਵਧੀਆ ਹੋਵੇ। ਦੇਖੋ, ਹਰ ਗਰੀਬ ਬੰਦਾ ਬੋਰ ਨਹੀਂ ਲਵਾ ਸਕਦਾ ਜੀ, ਘੱਟੋ ਘੱਟ ਤੁਹਾਨੂੰ 70-80 ਹਜ਼ਾਰ ਰੁਪਇਆ ਖਰਚਾ ਆਉਂਦਾ, ਦਿਹਾੜੀਦਾਰ ਬੰਦਾ ਕਿੱਥੋਂ ਲਵਾਊਗਾ? ਜਦੋਂ ਵਾਟਰ ਬਾਕਸ ਆਪਾਂ ਤਿਆਰ ਕਰਵਾਇਆ, ਨਾਲ ਆਪਾਂ ਆਰਓ ਫਿੱਟ ਕਰਵਾਵਾਂਗੇ ਉਹਦੇ ਵਿੱਚ, ਵੀ ਲੋਕਾਂ ਨੂੰ, ਗਰੀਬ ਜਨਤਾ ਨੂੰ ਵਧੀਆ ਪਾਣੀ, ਸਾਫ਼ ਸੁਥਰਾ ਪਾਣੀ ਮਿਲੇ ਜੀ, ਬਿਮਾਰੀਆਂ ਤੋਂ ਰਹਿਤ ਰਹਿਣ। ਗਰੀਬ ਜਨਤਾ ਦਾ ਕਿਸੇ ਦਾ ਕੋਈ ਰਾਸ਼ਨ ਕਾਰਡ ਕਟਿਆ ਜੀ, ਕਟਿਆ ਜਾਂ ਕੋਈ ਨਹੀਂ ਬਣਿਆ ਜੀ, ਕਿਸੇ ਦੀ ਪੈਨਸ਼ਨ ਹੈ, ਕਿਸੇ ਦੀ ਕੱਟ ਗਈ, ਕਿਸੇ ਦੀ ਨਹੀਂ ਬਣੀ। ਇਹਦਾ ਪੱਤਰਕਾਰ ਸਾਹਿਬ, ਹੁਣ ਵੀ ਮੇਰੇ ਕੋਲ ਇੱਕ ਦੋ ਰਾਸ਼ਨ ਕਾਰਡ ਵਾਲੇ ਆਉਂਦੇ ਨੇ ਗਰੀਬ, ਵੀ ਭਾਈ ਕੋਈ ਨਾ ਕਰਵਾਵਾਂਗੇ, ਡਾਕੂਮੈਂਟ 'ਚ ਗਲਤੀ ਰਹਿ ਗਈ, ਕਿੱਦਾਂ ਵੀ ਰਹਿ ਗਈ ਜੀ, ਉਹ ਸਾਰੇ ਆਪਾਂ ਸਹੀ ਕਰਵਾਵਾਂਗੇ। ਮੇਰੇ ਪਿੰਡ ਦਾ ਜੋ ਮਤਲਬ ਸਰਕਾਰੀ ਹਸਪੀਟਲ ਹੈ, ਉਹ ਨੀਵਾਂ ਬਹੁਤ ਹੋ ਚੁੱਕਿਆ। ਉਹਦੇ ਵਿੱਚ ਜਦੋਂ ਪਾਣੀ ਖੜ ਜਾਂਦਾ ਜੀ ਗੋਡੇ ਗੋਡੇ, ਜਦੋਂ ਕਦੇ ਬਾਰਿਸ਼ ਦਾ ਸਮਾਂ ਹੁੰਦਾ ਹੈ, ਉਹ ਪਾਣੀ ਸੁੱਕਦਾ ਨਹੀਂ ਜੀ, ਇਹ ਨਹੀਂ ਪਤਾ 15-20 ਦਿਨ ਨਾ ਸੁੱਕੇ। ਉਹਦਾ ਵਿਕਾਸ ਕਰਾਵਾਂਗੇ, ਇਹਨੂੰ ਉੱਚਾ ਚੱਕ ਕੇ। ਮੇਰੀਆਂ ਮਾਤਾ, ਭੈਣਾਂ, ਬਜ਼ੁਰਗ ਜਾਂਦੇ ਜੀ, ਤਿਲਕ ਕੇ ਡਿੱਗ ਜਾਂਦੇ ਆ, ਡਿੱਗਣਾ ਕਿ ਪਾਣੀ ਦੇ ਵਿੱਚ ਐਂਟਰੀ ਨਹੀਂ ਹੋਇਆ ਜਾਂਦਾ। ਇਸ ਲਈ ਉਹਨੂੰ ਉੱਚਾ ਚਕਵਾ ਕੇ ਉਹਨੂੰ ਮਤਲਬ ਸਹੀ ਕਰਵਾਵਾਂਗੇ ਜੀ। ਨੰਬਰ 2 ਤੇ ਡਾਕਟਰ ਲੈ ਕੇ ਆਵਾਂਗੇ, ਕਿਤੇ ਡਾਕਟਰਾਂ ਦੀ ਕਮੀ ਹੈ, ਕਿਤੇ ਦਵਾਈਆਂ ਦੀ ਕਮੀ ਹੈ, ਉਹ ਸਾਰੀਆਂ ਪੂਰੀਆਂ ਕਰਾਂਗੇ ਜੀ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਛਾਜਲੀ ਮੇਲੇ ਦਾ ਆਖਰੀ ਦਿਨ ਹੈ ਤੇ ਅੱਜ ਜੋ ਸਰਪੰਚੀ ਦੀਆਂ ਚੋਣਾਂ ਆ ਰਹੀਆਂ ਨੇ, ਪਿੰਡ ਛਾਜਲੀ ਤੋਂ ਨੌਜਵਾਨ ਨਿਰਮਲ ਸਿੰਘ ਕਾਲਾ ਖੰਗੂੜਾ, ਅੱਜ ਬਾਈ ਨੇ ਮੇਲੇ ਦੇ ਵਿੱਚ ਐਲਾਨ ਕਰਤਾ ਕਿ ਸਰਪੰਚੀ ਮੈਂ ਲੜੂੰਗਾ। ਜੀ ਬਾਈ ਜੀ, ਸਵਾਗਤ ਹੈ।
ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕਿਵੇਂ ਮੇਲੇ ਵਾਲਾ ਦਿਨ ਇਹ ਚੁਣਿਆ ਤੁਸੀਂ ਨੇ, ਅਚਾਨਕ ਐਲਾਨ ਕਰਿਆ ਸਰਪੰਚੀ ਦਾ, ਕੀ ਕਾਰਨ ਹੈ?
ਐਲਾਨ ਤਾਂ ਦੇਖੋ ਆਪਣਾ ਪਹਿਲਾਂ ਹੋ ਗਿਆ ਸੀ, ਟੂਰਨਾਮੈਂਟ ਕਰਵਾਇਆ ਸੀ ਆਪਾਂ, ਸਾਲ ਹੋ ਗਿਆ ਲਗਭਗ। ਉੱਥੇ ਵਿਹੜੇ ਦੇ ਨੌਜਵਾਨਾਂ ਨੇ ਮਤਲਬ ਆਪਣਾ ਐਲਾਨ ਕਰਵਾਤਾ। ਅੱਜ ਕੀ ਹੋਇਆ, ਜਦੋਂ ਮੇਲੇ ਦੇ ਵਿੱਚ ਛੋਟੀਆਂ ਛੋਟੀਆਂ ਬੱਚੀਆਂ, ਮਤਲਬ ਉਹਨਾਂ ਦੇ ਕੱਪੜੇ ਇੰਨੇ ਗੰਦੇ ਹੋ ਗਏ, ਕੋਈ ਡਿੱਗ ਪਿਆ, ਕਿਸੇ ਦਾ ਪੈਰ ਤਿਲਕ ਗਿਆ। ਲੋਕਾਂ ਤੋਂ ਜੀ ਇੱਕ ਇਹ ਬੇਸ਼ਰਮੀ ਆਈ ਵੀ ਯਾਰ ਤੁਹਾਡੇ ਪਿੰਡ ਦੇ ਵਿੱਚ ਯਾਰ ਇੱਕ ਸਾਲ ਬਾਅਦ ਤੁਸੀਂ ਮੇਲਾ ਲੱਗਦਾ, ਹਰ ਸਾਲ ਲੱਗਦਾ, ਵੀ ਯਾਰ ਇੰਨੀ ਤਾਂ ਜਗ੍ਹਾ ਤੁਸੀਂ ਪੱਕੀ ਕਰ ਸਕਦੇ ਹੋ। ਇਸ ਪੱਖ ਤੋਂ ਹੀ ਦੁਖੀ ਹਿਰਦੇ ਨਾਲ ਅੱਜ ਸੋਚ ਕੇ ਸਾਰੇ ਨਗਰ ਦੀ ਰਹਿਨੁਮਾਈ ਹੇਠ ਵੀ ਇਹ ਸੋਚਿਆ ਵੀ ਆਪਾਂ ਅੱਜ ਪੱਕੇ ਤੌਰ ਤੇ ਸਰਪੰਚੀ ਲੜਨ ਦਾ ਵਿਚਾਰ ਕੀਤਾ ਜੀ। ਲੋਕਾਂ ਦਾ ਕਹਿਣਾ ਸੀ ਵੀ ਦੇਖੋ, ਕੋਈ ਤੁਹਾਡਾ ਕੋਈ ਛੋਟਾ ਮੋਟਾ ਪਿੰਡ ਨਹੀਂ ਹੈ, ਤੁਹਾਡਾ ਪਿੰਡ ਬਹੁਤ ਵੱਡਾ ਹੈ, ਤੁਹਾਨੂੰ ਕਿਸੇ ਸਰਕਾਰਾਂ ਵੱਲੋਂ ਫੰਡ ਦੀ ਘਾਟ ਨਹੀਂ, ਪਰ ਤੁਸੀਂ ਆਗੂ ਹੋ ਕੇ ਕੋਈ ਅੱਗੇ ਲੱਗ ਕੇ ਕੰਮ ਤਾਂ ਕਰਵਾ ਸਕਦਾ ਨਾ। ਇਸ ਗੱਲ ਨੂੰ ਸੋਚਦੇ ਹੋਏ ਮਨ ਨੇ ਸੋਚਿਆ ਵੀ ਚਲੋ ਆਪਾਂ ਨੌਜਵਾਨੀ ਵਰਗ ਨੂੰ ਅੱਗੇ ਲੈ ਕੇ ਆਪਾਂ ਚੋਣ ਲੜਨ ਦੀ ਵਿਚਾਰ ਕੀਤੀ। ਇੱਕ ਮੇਰੇ ਪਿੰਡ ਦਾ ਜੀ ਡੰਗਰ ਮਤਲਬ ਹਸਪੀਟਲ ਹੈ, ਉਹ ਇੰਨਾ ਮਤਲਬ ਉਹਦੇ ਵਿੱਚ ਘਾਹ ਉੱਗਿਆ ਹੋਇਆ ਹੈ, ਐਂਟਰੀ ਵੀ ਨਹੀਂ ਹੋ ਸਕਦੀ। ਡੰਗਰ ਪਸ਼ੂ ਤਾਂ ਕੋਈ ਲੈ ਕੇ ਜੀ ਕਿੱਦਾਂ ਜਾਊਗਾ, ਉਹਦੇ ਵਿੱਚ ਐਂਟਰੀ ਨਹੀਂ ਹੋ ਸਕਦੀ, ਇੰਨਾ ਨੀਵਾਂ ਹੈ ਤੇ ਉਹਦੇ ਵਿੱਚ ਇੰਨਾ ਬੁਰਾ ਹਾਲ ਹੈ। ਡਾਕਟਰ ਨੇ ਤਾਂ ਕਿੱਥੋਂ ਆਉਣਾ ਜੀ, ਆਮ ਬੰਦਾ ਉੱਥੇ ਮੱਝ ਨਹੀਂ ਲੈ ਕੇ ਜਾ ਸਕਦਾ। ਉੱਚਾ ਚੱਕ ਕੇ ਉਹਨੂੰ ਮਤਲਬ ਹਸਪੀਟਲ ਨੂੰ ਆਪਾਂ ਚਾਲੂ ਕਰਾਂਗੇ। ਆਪਣਾ ਵੱਡਾ ਪਿੰਡ ਹੈ ਜੀ, ਉਹਦੇ ਵਿੱਚ ਕੂੜਾ ਕਰਕਟ ਹੈ ਨਾ, ਦੇਖੋ ਆਪਣੇ ਦਾਣਾ ਮੰਡੀ ਹੈ ਜੀ, ਉਹਦੇ ਵਿੱਚ ਕੀ ਆ, ਲਿਫਾਫਿਆਂ 'ਚ ਪਾ ਪਾ ਉੱਥੇ ਡੇਗੀ ਜਾਂਦੇ ਆ। ਇੱਧਰ ਜੀ ਆਪਣੇ ਸਮਰੌ ਪੱਤੀ ਤੋਂ ਮੰਨ ਕੇ ਚੱਲੋ ਵੀ ਅੱਗੇ ਗੱਡੀ ਲੁਹਾਰ ਬੈਠੇ ਆ, ਉੱਥੇ ਮਤਲਬ ਇੰਨਾ ਕੂੜਾ ਕਰਕਟ ਡੇਗਿਆ ਪਿਆ ਜੀ, ਉਹਦੇ ਵਿੱਚ ਬਦਬੂ ਮਾਰਦੀ ਆ, ਲੰਘਿਆ ਨਹੀਂ ਜਾਂਦਾ। ਆਪਾਂ ਇੱਕ ਡੰਪ ਬਣਵਾ ਦਈਏ ਜਿੱਥੇ ਕੂੜਾ ਕਰਕਟ ਇਕੱਠਾ ਇੱਕ ਥਾਂ ਮਤਲਬ ਡੇਗਿਆ ਜਾ ਸਕੇ ਜੀ।
ਤੁਸੀਂ ਇਹ ਪੱਕਾ ਸੋਚਿਆ ਹੋਇਆ ਵੀ ਸਰਪੰਚ ਬਣ ਕੇ ਕਰਵਾਉਂਗੇ ਇਹ ਕੰਮ?
ਹਾਂਜੀ ਹਾਂ।
ਇੱਕ ਸਿਰਫ ਗੱਲਾਂ ਤਾਂ ਨਹੀਂ ਬਣ ਕੇ ਰਹਿ
ਨਹੀਂ ਜੀ, ਨਹੀਂ ਜੀ। ਇਹ ਜਦੋਂ ਆਪਾਂ ਮਨ ਨਾਲ ਸੋਚ ਕੇ ਚੱਲੇ ਆਂ ਵੀ ਆਪਾਂ ਕੀ ਲੈ ਕੇ ਚੱਲੇ ਆਂ, ਕੀ ਪਿੰਡ ਦਾ ਆਪਾਂ ਵਿਕਾਸ ਕਰਾਉਣਾ ਹੈ। ਜਿਹੜਾ ਸਟੇਸ਼ਨ ਨੂੰ ਰਸਤਾ ਜਾਂਦਾ ਹੈ, ਉਹਦੇ ਵਿੱਚ ਮਤਲਬ ਪਾਣੀ ਦਾ ਕੋਈ ਨਿਕਾਸ ਨਹੀਂ। ਸ਼ੀਲਰ ਨੂੰ ਗੱਡੀਆਂ ਜਾਂਦੀਆਂ ਨੇ, ਉਹ ਵੀ ਬਹੁਤ ਤੰਗ ਨੇ। ਗੱਡੀਆਂ ਦਾ ਕਿਸੇ ਰੋਡ ਸੈਟਿੰਗ ਕਰੀਏ। ਸਟੇਸ਼ਨ ਦੇ ਉੱਪਰ ਟ੍ਰੇਨਾਂ ਨਹੀਂ ਰੁਕਦੀਆਂ। ਜਿਹੜੀਆਂ ਜੀ ਟ੍ਰੇਨਾਂ ਮਤਲਬ ਇੱਧਰ ਦਿੱਲੀ ਨੂੰ, ਇੱਧਰ ਲੁਧਿਆਣਾ ਹੋ ਗਿਆ ਜੀ, ਇੱਕ ਤਾਂ ਟ੍ਰੇਨਾਂ ਜਿਹੜਾ ਰੁਕਣ ਦਾ ਕੰਮ ਹੈ, ਉਹ ਆਪਾਂ ਪਹਿਲ ਦੇ ਆਧਾਰ ਤੇ ਲੈ ਕੇ ਚੱਲਾਂਗੇ। ਕਿਉਂ ਦੇਖੋ, ਗਰੀਬ ਬੰਦਾ ਜੀ, ਟ੍ਰੇਨ ਰੁਕਦੀ ਨਹੀਂ, ਉਹਨੂੰ ਬਿਮਾਰ ਹੈ ਕੋਈ, ਮਤਲਬ ਕਿਤੇ ਵੀ ਜਾਣਾ ਬਾਹਰ ਅੰਦਰ, ਟ੍ਰੇਨ ਇੱਥੇ ਰੁਕਦੀ ਨਹੀਂ, ਮੁਲਾਜ਼ਮ ਬੈਠੇ ਨੇ, ਕੋਈ ਜਾਂਦਾ ਨਹੀਂ, ਕੋਈ ਆਉਂਦਾ ਨਹੀਂ। ਤਾਂ ਦੇਖੋ ਜੀ ਤੁਸੀਂ ਇਧਰ ਗੰਡੂਆਂ ਤੱਕ, ਮੇਦਿਆਸ, ਗੰਡੂਆਂ ਤੇ ਨੀਲੋਵਾਲ, ਆਪਣਾ ਇਧਰ ਪਸੌਰ, ਕੌਰੀ, ਸੰਗਤੀ ਵਾਲਾ, ਸਾਰੇ ਲੋਕ ਜੀ ਇਹ ਆਪਣੀ ਸ਼ਾਹਅਲੀ ਸਟੇਸ਼ਨ ਤੇ ਆ ਕੇ ਚੜ੍ਹਦੇ ਸੀ ਟ੍ਰੇਨ। ਪਰ ਹੁਣ ਟ੍ਰੇਨਾਂ ਨਾ ਰੁਕਣ ਕਾਰਨ ਉਹ ਨਹੀਂ ਆਉਂਦੇ ਜੀ। ਹੁਣ ਕੋਈ ਸ਼ਹਿਰ ਜਾਂਦਾ, ਦੇਖੋ ਆਪਣੇ ਪਿੰਡ ਦੇ ਵੀ ਸ਼ਹਿਰ ਜਾਂਦੇ ਆ ਸ਼ਾਹਅਲੀ ਦੇ ਜੀ। ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਆਪਾਂ ਟ੍ਰੇਨਾਂ ਦਾ ਵੀ ਰੁਕਣ ਦਾ ਕਰਕੇ ਫੈਸਲਾ ਇਹਨੂੰ ਸੈੱਟ ਕਰਾਂਗੇ ਵੀ ਟ੍ਰੇਨਾਂ ਸਾਡੇ ਰੁਕਣੀਆਂ ਜ਼ਰੂਰੀ ਚਾਹੀਦੀਆਂ ਨੇ ਜੀ। ਸਾਲ ਬਾਅਦ ਮੇਲਾ ਲੱਗਦਾ ਜੀ ਇੱਥੇ। ਹੁਣ ਦੇਖੋ ਤੁਸੀਂ ਕਿੰਨਾ ਕਿੰਨਾ ਪਾਣੀ ਖੜਾ ਹੈ।
ਗੰਦਗੀ ਹੈ।
ਗੰਦਗੀ ਹੈ।
ਫਿਰ ਇੱਥੇ ਕੀ ਕਰੋਗੇ ਤੁਸੀਂ?
ਇਹਨੂੰ ਆਪਾਂ ਜੀ, ਚਲੋ ਮੌਕਾ ਦਿੱਤਾ ਪ੍ਰਮਾਤਮਾ ਨੇ, ਲੋਕਾਂ ਨੇ, ਆਪਾਂ ਇਹਨੂੰ ਪੱਕਾ ਕਰ ਦਾਂਗੇ, ਇਹਦੇ ਵਿੱਚ ਲੋਕ ਟਾਇਲ ਲਾ ਦਾਂਗੇ ਜੀ।
ਕਿੰਨੇ ਸਮੇਂ 'ਚ ਲਾ ਦੋਗੇ?
ਆਉਂਦੇ ਪਲਾਨ ਚ ਲਾ ਦਾਂਗੇ, ਜਦੋਂ ਅਗਲੇ ਸਾਲ ਦਾ ਮੇਲਾ ਆਇਆ।
ਆਉਂਦੇ ਮੇਲੇ ਤੋਂ ਪਹਿਲਾਂ ਲਾ ਦੋਗੇ?
ਲਾ ਦਾਂਗੇ ਜੀ।
ਜੇ ਨਾ ਲੱਗਿਆ?
ਨਹੀਂ, ਲਾਵਾਂਗੇ ਜੀ, ਨਾ ਕਿਉਂ ਲੱਗਿਆ, ਜਦੋਂ ਆਪਾਂ ਕੋਈ ਵਾਅਦਾ ਕਰ ਲਿਆ। ਅੱਛਾ। ਲਾਵਾਂਗੇ ਜੀ। ਹਰ ਇੱਕ ਦੇ ਰਿਸ਼ਤੇਦਾਰ ਆਉਂਦਾ ਮੇਲੇ ਦੇ ਵਿੱਚ, ਪਿੰਡ ਦੀਆਂ ਭੈਣਾਂ ਧੀਆਂ ਨੇ, ਨਵੇਂ ਕੱਪੜੇ ਪਾਏ ਹੁੰਦੇ ਆ, ਸਾਨੂੰ ਤਾਂ ਇਸ ਗੱਲ ਦੀ ਬੇਸ਼ਰਮੀ ਆਉਂਦੀ ਆ। ਦੇਖੋ ਕਿੰਨਾ ਕਿੰਨਾ ਗਾਰਾ ਪਿਆ।
ਗਾਰਾ ਪਿਆ।
ਸਾਰਿਆਂ ਦੇ ਨਵੇਂ ਕੱਪੜੇ ਲਿਬੜ ਜਾਂਦੇ ਆ।
ਨਵੇਂ ਹੁੰਦੇ ਨੇ, ਵਿਆਹ ਵਾਲਾ ਕੰਮ ਹੁੰਦਾ।
ਵਿਆਹ ਵਾਲੀ, ਦੇਖੋ ਜੀ, ਵਿਆਹ ਵਾਲੀ ਕੰਮ ਹੋ ਗਿਆ, ਜਦੋਂ ਕੱਪੜੇ ਨਵੇਂ ਪਾ ਕੇ ਆਉਂਦੇ ਆ, ਰਿਸ਼ਤੇਦਾਰ ਆਉਂਦੇ ਆ, ਇੱਥੇ ਕੱਪੜੇ ਲਿਬੜ ਜਾਂਦੇ ਆ। ਪਰ ਆਉਂਦੇ ਸਮੇਂ ਤੇ ਆਪਾਂ ਨੂੰ ਨੌਜਵਾਨਾਂ ਨੇ ਅੱਗੇ ਕੀਤਾ ਹੈ, ਇੱਥੇ ਲੋਕ ਟਾਇਲ ਪਾ ਦਾਂਗੇ। ਸਾਨੂੰ ਬੇਸ਼ਰਮੀ ਝੱਲਣੀ ਪੈ ਰਹੀ ਹੈ ਜੀ ਨੌਜਵਾਨ ਵਰਗ ਨੂੰ। ਇਸੇ ਕਰਕੇ ਨੌਜਵਾਨ ਵਰਗ ਅੱਗੇ ਆ ਰਿਹਾ ਹੈ। ਇਹ ਤਾਂ ਦੇਖ ਲਓ ਜੀ, ਤੁਹਾਡੇ ਅੱਗੇ ਆ ਪੱਤਰਕਾਰ ਸਾਹਿਬ।
ਕਿਉਂ ਬਾਈ ਜੀ, ਕੀ ਹਾਲ ਹੈ?
ਹਾਲ ਤਾਂ ਬਹੁਤ ਬੁਰਾ ਸਾਡਾ ਉਰੇ ਜੀ। ਹਾਂ। ਆਹ ਦੇਖ ਲਓ ਜੀ ਕੀ ਹਾਲ ਹੋ ਰਿਹਾ ਹੈਗਾ। ਕੋਈ ਗੌਰ ਨਹੀਂ ਕਰਦੇ ਜੀ, ਸਾਰਿਆਂ ਦੇ ਪੈਰ ਲਿਬੜ ਕੇ ਜਾਂਦੇ, ਡਿੱਗ ਜਾਂਦੇ ਨੇ, ਮੋਟਰਸਾਈਕਲ ਦੇ ਪੜਨ ਵਾਲੇ ਜਵਾਕ ਜਾਂਦੇ ਨੇਗੇ, ਉਹਨਾਂ ਦਾ ਬੁਰਾ ਹਾਲ ਹੈ ਜੀ। ਹੱਲ ਕਰਿਆ ਜਾਵੇ, ਨਹੀਂ ਫਿਰ ਅਸੀਂ ਆਪ ਮਿੱਟੀ ਪਾ ਕੇ ਇੱਧਰੋਂ ਸੜਕ ਬੰਦ ਕਰ ਦਾਂਗੇ ਜੀ।
ਅੱਛਾ, ਤੰਗ ਹੋ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ ਤੰਗ ਆ ਜੀ।
ਤੇ ਹੁਣ ਇੱਥੇ ਘਰ ਮਤਲਬ ਵੱਸਦੇ ਨੇ, ਉਹ ਡੇਲੀ ਇੱਥੇ ਰਹਿਣਾ ਜੀ, ਉਹ ਸਭ ਤੋਂ ਵੱਧ ਦੁਖੀ ਨੇ। ਲੋਕ ਇੱਥੋਂ ਲੰਘਦੇ ਆ, ਸਕੂਲ ਵਾਲੇ ਬੱਚੇ ਵੀ ਲੰਘਦੇ ਆ, ਉਹਨਾਂ ਦੀਆਂ ਸਵੇਰੇ ਵਰਦੀਆਂ ਖਰਾਬ ਹੋ ਜਾਂਦੀਆਂ। ਇਸ ਕਰਕੇ ਅਸੀਂ ਲੋਕ ਇਹ ਚਾਹੁੰਦੇ ਆ ਵੀ ਪਿੰਡ ਦਾ ਵਿਕਾਸ ਹੋਵੇ, ਚੰਗਾ ਬੰਦਾ ਆਪਾਂ ਅੱਗੇ ਲੈ ਕੇ ਆਈਏ ਤੇ ਕੰਮ ਕਰਾ ਸਕੇ।
ਕੰਮ ਕਰਾ ਸਕੇ। ਹਾਂ। ਫਿਰ ਜਿਵੇਂ ਤੁਸੀਂ ਆਹ ਗੰਦਗੀ, ਇੱਥੇ ਕੀ ਕਰਾਓਗੇ ਜੇ ਚੁਣੇ ਗਏ?
ਇੱਥੇ ਜੀ ਚਲੋ ਚੁਣਿਆ ਗਿਆ ਜੀ ਸੰਗਤ ਨੇ, ਇੱਥੇ ਤੁਹਾਨੂੰ ਕਿਤੇ ਇੱਕ ਗਾਰਾ ਨਹੀਂ ਮਿਲਣਾ, ਸਾਰੇ ਪਿੰਡ ਦੇ ਵਿੱਚ ਲੋਕ ਟਾਇਲ ਹੋਣੀ ਆ ਗਲੀਆਂ ਦੇ ਵਿੱਚ ਜੀ।
ਇਹ ਵਾਅਦਾ ਕਰਦੇ ਹੋ ਦੇਖੋ, ਤੁਹਾਨੂੰ ਕਹਾ ਇਹ ਵਾਅਦਾ ਲੋਕਾਂ 'ਚ, ਲੋਕ ਫਿਰ ਕਹਿਣ ਲੱਗ ਗਏ ਹੁਣ ਮੂੰਹਾਂ ਤੇ।
ਇਹ ਵਾਅਦਾ ਕਰਦੇ ਹਾਂ ਜੀ। ਨਹੀਂ, ਨਿਭਾਵਾਂਗੇ ਜੀ, ਜੋ ਵਾਅਦਾ ਕਰਾਂਗੇ ਜੀ ਉਹ ਨਿਭਾਵਾਂਗੇ।
ਨਿਭਾਉਂਗੇ?
ਹਾਂਜੀ, ਨਿਭਾਵਾਂਗੇ। ਦੇਖੋ, ਸਵੇਰੇ ਲੋਕ ਗੁਰੂ ਘਰ ਜਾਂਦੇ ਆ, ਜਿਹੜੇ ਮਤਲਬ ਇੱਥੇ ਦੋਨੇ ਸਾਈਡ ਤੇ ਇਹ ਗਲੀ ਦੇ ਘਰ ਵਸੇ ਆ, ਉਹਨਾਂ ਨੂੰ ਤਾਂ ਡੇਲੀ ਬੜੀ ਮੁਸ਼ਕਲ ਹੈ। ਪਿੰਡ ਦੀ ਸ਼ਾਰਟਕਟ ਗਲੀ ਹੈ, ਮੇਨ ਗਲੀ ਹੈ ਜੀ। ਇੱਕ ਵਾਅਦਾ ਕਰਦੇ ਹਾਂ ਜੀ ਸੰਗਤ ਨਾਲ, ਗਲੀ ਦੇ ਵਿੱਚ ਰੇਤਾ ਨਹੀਂ ਮਿਲੂਗਾ।
ਗਾਰਾ ਨਹੀਂ ਮਿਲੂਗਾ, ਬਿਲਕੁਲ ਲੋਕ ਟਾਇਲ ਮਿਲੂਗੀ ਜੀ, ਪਿੰਡ ਦਾ ਵਿਕਾਸ ਕਰਾਂਗੇ।
ਆਹ ਦੇਖ ਲਓ, ਉਹ ਅੱਗੇ ਚਲੇ ਬਣੇ ਪਏ ਨੇ ਸਾਰੇ ਹੀ, ਇੰਨਾ ਮਾੜਾ ਹਾਲ ਹੈ ਪਿੰਡ ਦਾ।
ਇਹਦਾ ਮੱਛੀਆਂ ਛੱਡਣ ਵਾਲਾ ਕੰਮ ਆ ਜੀ, ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ।
ਮੱਛੀਆਂ ਛੱਡਣ ਵਾਲਾ ਕੰਮ ਹੋ ਰਿਹਾ?
ਜੀ ਹਾਂ, ਦੇਖ ਲਓ।
ਇਹ ਤਾਂ ਹੁਣ ਤੁਸੀਂ ਦਿਖਾ ਰਹੇ ਹੋ ਪੱਤਰਕਾਰ ਸਾਹਿਬ, ਕਹਿਣ ਵਾਲੀ ਤਾਂ ਇਹਦੇ ਵਿੱਚ ਕੋਈ ਗੱਲ ਨਹੀਂ, ਇਹ ਤਾਂ ਸਾਹਮਣੇ ਦਿਖ ਰਿਹਾ ਆਪਾਂ ਨੂੰ। ਪੱਤਰਕਾਰ ਸਾਹਿਬ, ਇੱਕ ਅਸੀਂ ਹੋਰ ਵੀ ਵਾਅਦਾ ਕਰਦੇ ਹਾਂ, ਚਲੋ ਦੇਖੋ ਲੋਕ ਟਾਇਲ ਦਾ ਤਾਂ ਅਸੀਂ ਪੱਕੀ ਕਰਦੇ ਹਾਂ।
ਠੀਕ ਹੈ।
ਹੋ ਸਕਦਾ ਦੇਖੋ ਸ਼ੈੱਡ ਪਿਆ ਅਧੂਰਾ, ਇਹ ਵੀ ਮਨ ਦੇ ਵਿੱਚ ਜੋ ਇਹ ਵਿਚਾਰੇ ਟੈਂਟ, ਮਤਲਬ ਦੁਕਾਨਾਂ ਵਾਲੇ ਨੇ, ਹੋ ਸਕਦਾ ਇੱਥੇ ਸ਼ੈੱਡ ਵੀ ਪਾ ਦਈਏ। ਹਾਂ, ਲੋਕ ਟਾਇਲ ਦਾ ਦੇਖੋ ਪੱਕੇ ਹੀ ਕਰਦੇ ਹਾਂ ਆਪਾਂ।
ਆਪਣਾ ਖੰਗੂੜਾ ਸਾਹਿਬ ਜੀ, ਤੁਸੀਂ ਇੰਨੇ ਵਾਅਦੇ ਕਰਤੇ ਵੀ ਜੇ ਸਰਪੰਚੀ ਦੀ ਚੋਣ ਲੋਕ ਮੈਨੂੰ ਚੁਣਦੇ ਨੇ, ਮੈਂ ਵਾਟਰ ਬਾਕਸ ਵੀ ਬਣਾ ਦੂੰ, ਪਿੰਡ ਚੋਂ ਗੰਦਾ ਜਿਹੜਾ ਉਹ ਹੈ ਚਿੱਕੜ ਜਾਂ ਹੋਰ, ਉੱਥੇ ਵੀ ਲੋਕ ਟਾਇਲ ਪਵਾ ਦਾਂਗੇ, ਇੰਨਾ ਕੰਮ ਕਿਵੇਂ ਕਰਾਉਂਗੇ?
ਦੇਖੋ ਜੀ, ਜਦੋਂ ਆਪਾਂ ਮਨ ਦੇ ਵਿੱਚ ਕੋਈ ਸ਼ਰਧਾ ਲੈ ਕੇ ਚੱਲ ਪਏ, ਕੰਮ ਸਾਰੇ ਬਣ ਜਾਂਦੇ ਆ। ਜਦੋਂ ਦਿਲ ਸਾਫ਼ ਹੈ ਨਾ, ਕੰਮ ਕੋਈ ਨਹੀਂ ਰਹਿੰਦਾ ਹੁੰਦਾ, ਕੰਮ ਸਾਰੇ ਬਣ ਜਾਂਦੇ ਆ। ਅੱਜ ਤੋਂ ਮੰਨੋ ਜੀ, ਚਲੋ ਤੁਸੀਂ ਮੇਰੇ ਤੋਂ ਸਿਆਣੇ ਹੋ ਪੱਤਰਕਾਰ ਸਾਹਿਬ, ਉਦੋਂ ਮੈਂ ਸਭ ਤੋਂ ਛੋਟਾ। ਆਪਣੇ ਕਿਸੇ ਸਮੇਂ ਦੇ ਵਿੱਚ ਸੱਤ ਪ੍ਰਧਾਨ ਜੀ, ਰਾਜਾ ਸਹਾਰਨ ਜੀ, ਇਹ ਦੇਖੋ ਜੀ ਕਬੱਡੀ ਦੇ ਚੈਂਪੀਅਨ ਹੁੰਦੇ ਸੀ, ਬਲਜੀਤ ਹੋ ਗਿਆ ਜੀ ਆਪਣਾ ਔਰ ਫੌਜੀਆਂ ਦਾ। ਪਰ ਅੱਜ ਦੇਖੋ ਨਾ ਤਾਂ ਹੀ ਗਰਾਊਂਡ ਰਿਹਾ, ਉਸ ਟਾਈਮ ਇਹ ਚੈਂਪੀਅਨ ਹੁੰਦੇ ਸੀ, ਉਦੋਂ ਸਾਰਾ ਗਰਾਊਂਡ ਵੀ ਸੀ ਤੇ ਖੇਡਦੇ ਵੀ ਸੀ। ਨਾ ਤਾਂ ਦੇਖੋ ਜੀ ਐਡਾ ਪਿੰਡ ਹੈ, ਨਾ ਤਾਂ ਇੱਥੇ ਖਿਡਾਰੀ ਰਿਹਾ। ਖਿਡਾਰੀ ਕਿੱਥੋਂ ਹੋਊ ਜੀ, ਗਰਾਊਂਡ ਹੀ ਨਹੀਂ ਹੈਗਾ।
ਠੀਕ ਹੈ।
ਠੀਕ ਹੈ ਜੀ, ਆਪਾਂ ਪਹਿਲਾਂ ਤਾਂ ਇੱਕ ਗਰਾਊਂਡ ਬਣਾਵਾਂਗੇ ਜਿੱਥੇ ਕਬੱਡੀ ਦਾ।
ਠੀਕ ਹੈ।
ਹਾਂ, ਵਧੀਆ ਗਰਾਊਂਡ ਬਣਾਵਾਂਗੇ, ਸਟੇਡੀਅਮ।
ਠੀਕ ਹੈ, ਕਬੱਡੀ ਦਾ ਸਟੇਡੀਅਮ ਵੱਖਰਾ ਬਣਾਉਂਗੇ?
ਕਬੱਡੀ ਦਾ ਸਟੇਡੀਅਮ ਵੀ ਵੱਖਰਾ ਬਣਾਵਾਂਗੇ।
ਠੀਕ ਹੈ।
ਤੇ ਇੱਧਰ ਦੇਖੋ ਆਪਣਾ ਹਾਕੀ ਵਾਲੇ ਬੱਚੇ ਆ ਗਏ ਜੀ, ਛੋਟੇ ਬੱਚੇ ਆ, ਬੱਚੀਆਂ।
ਠੀਕ ਹੈ।
ਦੇਖੋ ਟਰੈਕ ਦੇ ਵਿੱਚ ਇਹ ਪਾਣੀ ਖੜਾ ਹੈ।
ਠੀਕ ਹੈ।
ਹਾਂ, ਇਹਨੂੰ ਵੀ ਸਾਰੇ ਨੂੰ ਸੈੱਟ ਕਰਕੇ ਉੱਚ ਪੱਧਰ ਦਾ ਆਪਾਂ ਇੱਥੇ ਆਪਣਾ ਹਾਕੀ ਦਾ ਗਰਾਊਂਡ ਬਣਾਵਾਂਗੇ, ਜੋ ਕਿ ਬਾਹਰੋਂ ਟੀਮਾਂ ਆ ਕੇ ਇੱਥੇ ਖੇਡਣ, ਕਹਿਣ ਵੀ ਸ਼ਾਹਅਲੀ ਦੇ ਵਿੱਚ ਕੋਈ ਵਿਕਾਸ ਹੋਇਆ ਤੇ ਕੰਮ ਹੋਇਆ ਹੋਇਆ।
ਤੇ ਕਿਵੇਂ ਫਿਰ ਤੁਸੀਂ ਦੇਖ ਕੇ ਗਏ ਸੀ, ਤੁਹਾਨੂੰ ਪਤਾ ਸੀ ਪਹਿਲਾਂ ਇਹਦੇ ਬਾਰੇ?
ਨਹੀਂ, ਦੇਖ ਕੇ ਗਏ ਸੀ ਜੀ।
ਅੱਛਾ।
ਹਾਂ, ਇਹ ਦੇਖਿਆ ਵੀ ਦੇਖੋ ਹੁਣ ਪੌਦੇ ਲੱਗੇ ਆ ਜੀ, ਇਹਨਾਂ ਦੀ ਵੀ ਸਾਂਭ ਸੰਭਾਲ ਹੋਣੀ ਹੈ, ਇਹਨਾਂ ਦੇ ਵਿੱਚ ਘਾਹ ਖੜਾ ਹੈ।
ਠੀਕ ਹੈ।
ਹਾਂ, ਇਹਨਾਂ ਦੀ ਸਾਂਭ ਸੰਭਾਲ ਤੇ ਸਟੇਡੀਅਮ ਵੱਡੇ ਦੀ ਬਹੁਤ ਲੋੜ ਹੈ ਪਿੰਡ ਨੂੰ।
ਠੀਕ ਹੈ।
ਤੇ ਬੱਚਿਆਂ ਨੂੰ ਤੇ ਕੋਈ ਆਪਾਂ ਫੰਕਸ਼ਨ ਕਬੱਡੀ ਕਰਾਉਣਾ, ਕੁਝ ਵੀ ਕਰਾਉਣਾ, ਸਟੇਡੀਅਮ ਆਪਣੇ ਹੈ ਹੀ ਨਹੀਂ ਕੋਈ।
ਹੈ ਨਹੀਂ।
ਹਾਂ, ਇਹ ਲੈ ਕੇ ਆਵਾਂਗੇ ਜੀ। ਕਬੱਡੀ ਦਾ ਇਧਰਲੇ ਪਾਸੇ ਵੱਖਰਾ ਗਰਾਊਂਡ ਹੋਊਗਾ ਤੇ ਇਧਰ ਉੱਚ ਚੋਟੀ ਦਾ ਆਪਾਂ ਮੰਨੋ ਹਾਕੀ ਦੀ ਟੀਮਾਂ ਬਾਹਰੋਂ ਖੇਡਣ ਆਉਣ ਤਾਂ ਆਪਣੇ ਪਿੰਡ ਦਾ ਨਾਂ ਰੋਸ਼ਨ ਹੋਵੇ। ਚਲੋ ਆਪਾਂ ਇਮਾਨਦਾਰੀ ਨਾਲ ਚੱਲਾਂਗੇ, ਨਾਂ ਰੋਸ਼ਨ ਕਰਕੇ ਵੀ ਦਿਖਾਵਾਂਗੇ ਜੀ ਪਿੰਡ। ਦੇਖੋ ਜੀ ਪੱਤਰਕਾਰ ਸਾਹਿਬ, ਕਈ ਜਗ੍ਹਾ ਤੇ ਕਈ ਵਾਰ ਆਪਾਂ ਨੂੰ ਕਿਤੇ ਜਗ੍ਹਾ ਦੀ ਸੈਟਿੰਗ ਬਣ ਗਈ, ਕ੍ਰਿਕਟ ਦੇ ਬੱਚੇ ਬਹੁਤ ਨੇ ਆਪਣੇ ਪਿੰਡ ਦੇ ਵਿੱਚ।
ਠੀਕ ਹੈ।
ਹਾਂ, ਕਿਤੇ ਕ੍ਰਿਕਟ ਦਾ ਗਰਾਊਂਡ ਵੀ ਅਲੱਗ ਤੋਂ ਬਣਾ ਦਾਂਗੇ। ਜੋ ਦੇਖੋ ਆਲੇ ਦੁਆਲੇ ਕਿਤੇ ਸਿਆਮਲਟ ਪਈ ਆ, ਕਿਤੇ ਕੋਈ ਪੰਚਾਇਤੀ ਪਈ ਆ, ਆਪਾਂ ਦੇਖ ਕੇ ਸੈਟਿੰਗ ਕਰਕੇ ਸਾਰੇ ਮਤਲਬ ਨਗਰ ਦੀ ਸਹਿਮਤੀ ਨਾਲ ਉੱਥੇ ਆਪਾਂ ਕ੍ਰਿਕਟ ਦਾ ਵੀ ਗਰਾਊਂਡ ਲੈ ਲਾਂਗੇ। ਪੱਤਰਕਾਰ ਸਾਹਿਬ, ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰ ਸਕਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਮੇਰੇ ਪਿੰਡ ਦੀਆਂ ਮਾਵਾਂ, ਭੈਣਾਂ, ਨਗਰ ਵਾਸੀ, ਬਜ਼ੁਰਗ ਵੀ ਦੇਖੋ ਮੌਕੇ ਪਹਿਲਾਂ ਹੀ ਬਹੁਤ ਦਿੱਤੇ ਆ, ਦੇਖੋ, ਪੰਚਾਇਤ ਹਰ ਸਾਲ ਹੀ ਬਣਦੀ ਹੈ, ਵੀ ਪਹਿਲਾਂ ਮੌਕੇ ਬਹੁਤ ਦਿੱਤੇ ਆ, ਵੀ ਇੱਕ ਵਾਰ ਆਪਾਂ ਨੂੰ ਨਗਰ ਮੌਕਾ ਦੇਵੇ, ਪਿੰਡ ਨੂੰ ਜ਼ਿਲ੍ਹੇ ਦੇ ਪਹਿਲੇ ਨੰਬਰ ਤੇ ਲੈ ਕੇ ਆਵਾਂਗੇ।
ਠੀਕ ਹੈ, ਵੱਡਾ ਵਾਅਦਾ ਕਰ ਰਹੇ ਹੋ।
ਹਾਂ, ਇਹ ਸੋਚ ਲੈ ਕੇ ਚੱਲੇ ਹਾਂ ਜੀ।
ਅੱਛਾ, ਲੈ ਕੇ ਚੱਲੇ ਹੋ।
ਇਹ ਸੋਚ ਪਹਿਲਾਂ ਮਨ ਦੇ ਵਿੱਚ ਧਾਰ ਕੇ ਫੇਰ ਹੀ ਆਪਾਂ ਕਦਮ ਚੁੱਕਿਆ ਹੈ ਵੀ ਸਰਪੰਚੀ ਨੂੰ ਸਾਈਡ ਤੇ ਛੱਡ ਕੇ ਆਪਾਂ ਇੱਕ ਸੇਵਾ ਕਰਨਾ ਹੈ, ਇੱਕ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਵੀ ਆਪਾਂ ਐ ਮੰਨੋ ਪਿੰਡ ਨੂੰ ਅੱਗੇ ਲੈ ਕੇ ਆਈਏ, ਇਹ ਸੋਚ ਲੈ ਕੇ ਚੱਲੇ ਜੀ। ਆਪਾਂ ਘਰੇ ਅੱਜ ਦੇਖੋ ਪਰਮਾਤਮਾ ਨੇ ਵਧੀਆ ਰੰਗਾ ਲੱਗਿਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਪਰ ਆਪਾਂ ਤਾਂ ਇੱਕ ਦਿਲੋਂ ਇਹ ਸੋਚ ਲੈ ਕੇ ਚੱਲੇ ਆ ਵੀ ਆਪਾਂ ਪਿੰਡ ਦੇ ਵਿੱਚ ਕੁਛ ਯਾਰ ਬਣਾਈਏ। ਆਪਾਂ ਖਬਰਾਂ ਸੁਣਦੇ ਆ, ਉੱਥੇ ਕਹਿੰਦੇ ਨੇ ਫਲਾਣੇ ਪਿੰਡ ਦਾ ਪੰਚਾਇਤ ਨੇ ਇਹ ਕਰਤਾ, ਉਹ ਕਰਤਾ, ਵੀ ਆਪਾਂ ਉਹਨਾਂ ਦੇ ਵਿੱਚ ਆਪਣੇ ਪਿੰਡ ਦਾ ਨਾਮ ਲੈ ਕੇ ਆਈਏ।
ਦੇਖ ਸਕਦੇ ਹੋ ਦੋਸਤੋ, ਇਹ ਨੇ ਸਨ ਨਿਰਮਲ ਸਿੰਘ ਕਾਲਾ ਖੰਗੂੜਾ, ਜੋ ਕਿ ਪਿੰਡ ਸ਼ਾਇਲੀ ਦੇ ਸਰਪੰਚੀ ਦੇ ਦਾਅਵੇਦਾਰ ਨੇ। ਐਲਾਨ ਹੀ ਕਰਤਾ ਇਹਨਾਂ ਨੇ ਮੇਲੇ ਦੇ ਉੱਤੇ। ਵੀਡੀਓ ਸ਼ੇਅਰ ਵੀ ਕਰ ਦਿਓ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।